ਇਹ ਜੋ ਤੁਸੀਂ ਤਸਵੀਰਾਂ Aone Punjabi TV ਤੇ ਦੇਖ ਰਹੇ ਹੋ, ਬੇਹੱਦ ਹੀ ਹੈਰਾਨ ਕਰ ਦੇਣ ਵਾਲੀਆਂ ਨੇ। ਜਿੱਥੇ ਬਰਸਾਤ ਲੋਕਾਂ ਦੇ ਲਈ ਰਾਹਤ ਲੈ ਕੇ ਆਉਂਦੀ ਹੈ, ਉੱਥੇ ਹੀ ਬਰਸਾਤ ਕਈ ਵਾਰ ਤਬਾਹੀ ਬਣ ਕੇ ਵੀ ਆ ਜਾਂਦੀ ਹੈ। ਜੀ ਹਾਂ, ਦੱਸ ਦਈਏ ਇਹ ਸਾਰੀ ਘਟਨਾ ਉਤਰਾਖੰਡ ਦੇ ਉੱਤਰਕਾਸ਼ੀ ਦੇ ਧਰਨਾਲੀ ਪਿੰਡ ਦੇ ਵਿੱਚ ਬੱਦਲ ਫਟਣ ਤੋਂ ਬਾਅਦ ਦਾ ਕੁਦਰਤ ਦਾ ਕਹਿ*ਰ ਦੇਖਣ ਨੂੰ ਮਿਲਿਆ ਹੈ। ਮੰਗਲਵਾਰ ਨੂੰ ਧਰਨਾਲੀ ਪਿੰਡ ਦੇ ਖੀਰ ਗੰਗਾ ਵਿੱਚ ਅਚਾਨਕ ਬੱਦਲ ਫਟਣ ਦੀ ਘਟਨਾ ਵਾਪਰ ਗਈ, ਜਿਸ ਤੋਂ ਬਾਅਦ ਆਏ ਹੜ੍ਹ ਨੇ ਤਬਾਹੀ ਮਚਾ ਦਿੱਤੀ। ਬੱਦਲ ਫਟਣ ਦੀ ਘਟਨਾ ਨੇ ਲੋਕਾਂ ਨੂੰ ਡਰਾ ਕੇ ਰੱਖ ਦਿੱਤਾ, ਜਿਸ ਦੀ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ। ਬੱਦਲ ਫਟਣ ਕਾਰਨ 12 ਲੋਕ ਮਲਬੇ ਹੇਠਾਂ ਦੱਬੇ ਗਏ, 60 ਲੋਕ ਲਾਪਤਾ ਹੋ ਗਏ ਨੇ। ਉੱਤਰਕਾਸ਼ੀ ਦੇ ਧਰਾਲੀ ਵਿੱਚ ਬੱਦਲ ਫਟਣ ਦੀ ਵੀਡੀਓ ਦਿਲ ਦਹਿਲਾਉਣ ਵਾਲੀ ਵੀਡੀਓ ਹੈ। ਵੀਡੀਓ ਦੇ ਵਿੱਚ ਦੇਖਿਆ ਜਾ ਸਕਦਾ ਹੈ ਕਿ ਕਿਵੇਂ ਕੁਝ ਸੈਕਿੰਡਾਂ ਦੇ ਵਿੱਚ ਹੀ ਸਭ ਕੁਝ ਤਬਾਹ ਹੋ ਗਿਆ। ਜਿੱਥੇ ਉਹ ਵੀਡੀਓ ਬਣਾਈ ਗਈ, ਲੋਕ ਚੀਕਾਂ ਮਾਰ ਰਹੇ ਨੇ ਤੇ ਭੱਜਣ ਦੀਆਂ ਗੱਲਾਂ ਕਰ ਰਹੇ ਨੇ। ਹੁਣ ਮੌਕੇ ਤੇ ਬਚਾਅ ਕਾਰਜ ਚਲਾਇਆ ਜਾ ਰਿਹਾ ਹੈ। ਤੁਸੀਂ ਵੀ ਦੇਖੋ ਮੌਕੇ ਦੀਆਂ ਲਾਈਵ ਤਸਵੀਰਾਂ।
ਈ ਬੇਟਾ ਲੋ। ਬੇਟਾ।
भागो रे!
ਈ ਬੇਟਾ ਲੋ। ਬੇਟਾ।
भागो रे!